ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਨੂੰ ਇਕੱਠੇ ਤਿੰਨ ਸੂਟ ਦਿਖਾਵਾਂਗੇ ਮਸ਼ੀਨੀ ਕਢਾਈ ਦੇ। ਇਹ ਫਸਟ ਸੂਟ ਆ, ਪਹਿਲਾ ਸੂਟ ਦੇਖੋ ਜੀ। ਇਹ ਘੇਰੇ ਦਾ ਵਰਕ ਆ, ਬਹੁਤ ਹੀ ਸੋਹਣਾ ਹੋਇਆਗਾ। ਦੇਖ ਲਓ ਜੀ ਚੰਗੀ ਤਰ੍ਹਾਂ ਕਿੰਨੀ ਸਫਾਈ ਨਾਲ ਕਢਾਈ ਹੋਈ ਆ। ਦੇਖੋ ਜੀ, ਫੁੱਲ ਘੇਰਾ, ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੋਇਆਗਾ।
ਤਾਂ ਕੱਪ ਵੀ ਰਹਿ ਲੂ।
ਨਾਲ ਹੀ ਆਪਾਂ ਬਾਹਾਂ ਤੇ ਕਢਾਈ ਕੀਤੀ ਹੈ। ਇਹ ਦੇਖ ਲਓ ਜੀ, ਬਾਹਾਂ ਦੀ ਕਢਾਈ ਆ, ਘੇਰਾ ਤੇ ਬਾਹਾਂ ਦੀ ਕਢਾਈ ਸੀ। ਇਹ
ਜਿਹਦੇ ਪੋਤੀ ਹੋਈ ਆ।
ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ। ਇਹ ਆਪਾਂ ਨੂੰ ਕੱਪੜਾ ਕਸਟਮਰ ਨੇ ਦਿੱਤਾ ਸੀਗਾ, ਨਾਲ ਦੁਪੱਟਾ ਦਿੱਤਾ ਸੀ ਵੀ ਇਹ ਵਾਲੇ ਕਲਰ ਯੂਜ਼ ਕਰਕੇ ਤੁਸੀਂ ਕਢਾਈ ਕਰ ਦਿਓ। ਇਹ ਉਹਨਾਂ ਦਾ ਦੁਪੱਟਾ ਜੀ ਨਾਲ। ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆਗਾ। ਤੇ ਆਜੋ ਫਿਰ ਤੁਹਾਨੂੰ ਆਪਾਂ ਅਗਲਾ ਸੂਟ ਦਿਖਾਉਂਦੇ ਹਾਂ। ਇਹ ਆ ਜੀ ਦੂਜਾ ਸੂਟ। ਇਹ ਵੀ ਕੱਪੜਾ ਆਪਾਂ ਨੂੰ ਕਸਟਮਰ ਨੇ ਆਪ ਹੀ ਦਿੱਤਾ ਤੇ ਆਪਾਂ ਇਹਦੇ ਤੇ ਵਰਕ ਕੀਤਾ ਇਹ ਵਾਲਾ। ਦੇਖ ਲਓ ਜੀ, ਇਹ ਪੱਲੇ ਦਾ ਡਿਜ਼ਾਈਨ ਮੂਹਰਲੇ, ਇਹ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਕਲਰ ਕੰਬੀਨੇਸ਼ਨ ਵੀ ਬਹੁਤ ਹੀ ਸੋਹਣਾ ਹੋਇਆਗਾ ਜੀ। ਇਹਦਾ ਨਾਲ ਗਲਾ ਵੀ ਆ ਤੇ ਬਾਹਾਂ ਵੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਇਹ ਤੁਸੀਂ ਪਹਿਲਾਂ ਪੱਲੇ ਦਾ ਦੇਖ ਲਓ ਸਾਰਾ ਡਿਜ਼ਾਈਨ, ਚਾਕ ਤੇ ਘੇਰਾ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ ਜੀ ਸੂਟ ਇਹ। ਆਪਾਂ ਨੂੰ ਨਾ ਟਾਈਮ ਨਹੀਂ ਲੱਗਦਾ ਹੈਗਾ ਵੀਡੀਓ ਪਾਉਣ ਦਾ, ਇਸ ਲਈ ਆਪਾਂ ਕੋਸ਼ਿਸ਼ ਤਾਂ ਬਹੁਤ ਕਰੀਦੀ ਹੈ, ਫਿਰ ਵੀ ਪੈਂਦੀਆਂ ਨਹੀਂ ਵੀਡੀਓ। ਇਹ ਦੇਖ ਲਓ ਜੀ, ਗਲਾ ਬਣਿਆ ਹੋਇਆ ਜਿਹੜਾ, ਗਲਾ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆਗਾ। ਇੱਦਾਂ ਜੀ ਗਲੇ ਦਾ ਡਿਜ਼ਾਈਨ। ਹਾਂਜੀ, ਆਪਾਂ ਤੁਹਾਨੂੰ ਬਾਹਾਂ ਦਾ ਵੀ ਦਿਖਾਵਾਂਗੇ। ਇਹ ਤਾਂ ਸੀਗਾ ਗਲੇ ਦਾ ਡਿਜ਼ਾਈਨ ਤੇ ਮੂਹਰਲੇ ਪੱਲੇ ਦਾ ਡਿਜ਼ਾਈਨ ਦਿਖਾਤਾ ਆਪਾਂ ਤੁਹਾਨੂੰ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਬਾਹਾਂ ਦਾ ਡਿਜ਼ਾਈਨ, ਉਹ ਵੀ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆਗਾ। ਇੱਕ ਵਾਰੀ ਫਿਰ ਤੁਸੀਂ ਇਹ ਦੇਖ ਲਓ ਡਿਜ਼ਾਈਨ ਜੀ। ਆਜੋ ਜੀ, ਹੁਣ ਦੇਖੋ, ਇਹ ਹੈਗਾ ਬਾਹਾਂ ਦਾ ਡਿਜ਼ਾਈਨ। ਦੇਖੋ, ਇਹ ਵੀ ਕਿੰਨਾ ਸੋਹਣਾ ਬਣਿਆਗਾ, ਕਿੰਨੀ ਸਫਾਈ ਨਾਲ ਵਰਕ ਹੋਇਆਗਾ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਡਿਜ਼ਾਈਨ ਕਰਵਾ ਸਕਦੇ ਹੋ ਜੀ, ਆਪਣੀ ਪਸੰਦ ਨਾਲ ਡਿਜ਼ਾਈਨ ਵੀ ਦੇ ਸਕਦੇ ਹੋ ਤੇ ਸਾਡੇ ਡਿਜ਼ਾਈਨ ਵੀ ਸਾਡੇ ਕੋਲ ਹੈਗੇ ਨੇਗੇ ਬਹੁਤ ਹੀ ਵਧੀਆ। ਤੇ ਹਾਂਜੀ, ਆਪਾਂ ਹੁਣ ਅਗਲਾ ਸੂਟ ਦੇਖਣ ਜਾ ਰਹੇ ਹਾਂ। ਇਹ ਹੈਗਾ ਜੀ ਕਰਾਚੀ ਦਾ ਨਵਾਂ ਆਇਆ ਇਹ ਕੱਪੜਾ। ਆਪਾਂ ਤੁਹਾਨੂੰ ਇੱਕ ਵੀਡੀਓ 'ਚ ਵੀ ਦਿਖਾਇਆ ਸੀ ਇਹ ਵਾਲਾ ਕੱਪੜਾ। ਹਾਂਜੀ, ਇਹ ਹੈਗਾ ਗਲੇ ਦਾ ਡਿਜ਼ਾਈਨ, ਜੋ ਕਿ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ ਹੈਗਾ।
ਤੇ ਨਾਲ ਹੀ ਆਪਾਂ ਤੁਹਾਨੂੰ ਪੱਲਾ ਦਿਖਾਉਂਦੇ ਆ। ਘੇਰਾ ਤੇ ਚਾਕ ਨੇ ਇਹਦੇ ਜੀ। ਇਹ ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣਾ ਹੋਇਆ ਹੈਗਾ। ਲਓ ਜੀ, ਚੰਗੀ ਤਰ੍ਹਾਂ ਦੇਖ ਲਓ ਕੋਲੇ ਤੋਂ, ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ। ਇਹਦੀਆਂ ਬਾਹਾਂ ਤੇ ਮੂਰੀਆਂ ਵੀ ਕੀਤੀਆਂ ਨੇ ਜੀ ਆਪਾਂ। ਇਹ ਸੀਗਾ ਗਲਾ ਤੇ ਮੂਹਰੋਂ ਕਮੀਜ਼ ਦਾ ਪੱਲਾ ਹੋ ਗਿਆ। ਹੁਣ ਆਪਾਂ ਤੁਹਾਨੂੰ ਬਾਹਾਂ ਤੇ ਮੂਰੀਆਂ ਵੀ ਦਿਖਾਵਾਂਗੇ। ਆਹ ਦੇਖੋ ਜੀ ਬਾਹਾਂ ਦਾ ਡਿਜ਼ਾਈਨ, ਬਾਹਾਂ ਤੇ ਡਿਜ਼ਾਈਨ ਆ ਜਿਹੜਾ ਤੇ ਮੂਹਰੀ ਤੇ ਡਿਜ਼ਾਈਨ ਉਹ ਬਿਲਕੁਲ ਸੇਮ ਹੀ ਆ ਜੀ।
ਕਰਕੇ ਨਾ ਫਿਰ ਸਾਰੇ ਕੰਮ ਰੁਕੇ ਹੋਏ ਨੇਗੇ। ਫਿਰ ਪੋਸਟ ਆਫਿਸ ਵੀ ਜਾਇਆ ਨਹੀਂ ਜਾਂਦਾ ਹਜੇ। ਤੁਹਾਡਾ ਸੂਟ ਇੱਕ ਦੋ ਦਿਨ ਤੱਕ ਫਿਰ ਕਰਦੇ ਆਂਗੇ ਕੋਰੀਅਰ।
ਦੇਖੋ, ਇਹ ਵੀ ਬਹੁਤ ਸੋਹਣਾ ਸਫਾਈ ਨਾਲ ਵਰਕ ਹੋਇਆ ਹੈਗਾ।
ਮੀਂਹ ਬਹੁਤ ਜ਼ਿਆਦਾ ਡੇਲੀ ਵੀ ਆਉਂਦਾ ਗਾ ਨਾ। ਤੇ ਫਿਰ ਕੋਰੀਅਰ ਫੀਸ ਜਿਹੜੀ ਹੋਊਗੀ, ਉਹ ਤੁਹਾਨੂੰ ਉੱਥੇ ਦੱਸ ਦਾਂਗੇ ਵੀ ਕਿੰਨਾ ਹੋਊਗਾ, ਉੱਥੇ ਪਤਾ ਕਰ ਲਾਂਗੇ ਵੀ ਕਿੰਨੀ ਹੈਗੀ, ਕਿਉਂਕਿ ਸਰਕਾਰੀ 'ਚ ਤਾਂ ਹੈ ਨਾ ਘੱਟ ਲੱਗਦਾ, ਜੇ ਆਪਾਂ ਪ੍ਰਾਈਵੇਟ ਕਰਵਾਉਂਦੇ ਹੈਗੇ ਫਿਰ ਉਹ 'ਤੇ ਵੱਧ ਲੱਗਦੀ, ਆਪਾਂ ਸਰਕਾਰੀ 'ਚ ਕਰਾਵਾਂਗੇ।
ਆਹ ਦੇਖ ਲਓ ਜੀ, ਪਹਿਲੀ ਬਾਂਹ ਸੀ, ਇਹ ਦੂਜੀ ਬਾਂਹ ਤੇ ਨਾਲ ਹੀ ਇਹਦੇ ਮੂਹਰੀ ਦਾ ਡਿਜ਼ਾਈਨ ਆ ਜੀ ਇਹ ਵਾਲਾ। ਸਾਰਾ ਸੂਟ ਬਹੁਤ ਹੀ ਸੋਹਣੇ ਬਣ ਕੇ ਤਿਆਰ ਹੋਏ ਨੇਗੇ।
ਫਿਰ ਉਹ ਮੈਂ ਤੁਹਾਨੂੰ ਦੱਸ ਦੂੰਗੀ ਫਿਰ ਫੀਸ।
ਹਾਂਜੀ, ਬਾਕੀ ਕੋਈ ਵੀ ਗੱਲਬਾਤ ਕਰਨੀ ਹੋਵੇ, ਤੁਸੀਂ ਕੁਝ ਵੀ ਪੁੱਛਣਾ ਹੋਵੇ ਤਾਂ ਇਹ ਆਪਾਂ ਜਿਹੜਾ ਨੰਬਰ ਦਿੰਨੇ ਹੁੰਦੇ, ਇਹ 'ਤੇ ਤੁਸੀਂ ਮੈਸੇਜ ਕਾਲ ਕਰ ਸਕਦੇ ਹੋ WhatsApp 'ਤੇ, ਤੇ ਆਪਾਂ ਰਿਪਲਾਈ ਜ਼ਰੂਰ ਕਰਦੇ ਹਾਂ।
ਸੂਟ ਬਸ ਤੁਹਾਡਾ ਤਿਆਰ ਹੀ, ਬਸ ਕੋਰੀਅਰ ਕਰਾ ਦਾਂਗੇ। ਮੇਚ ਤਾਂ ਬਿਲਕੁਲ ਸਹੀ ਸੀ ਨਾ ਉਹ ਵਾਲਾ ਜਿਹੜਾ ਭੇਜਿਆ ਸੀ ਤੁਸੀਂ?
ਹਾਂਜੀ, ਉਮੀਦ ਆ ਤੁਹਾਨੂੰ ਵੀਡੀਓ ਜ਼ਰੂਰ ਪਸੰਦ ਆਈ ਹੋਊਗੀ ਤੇ ਸੂਟ ਵੀ ਪਸੰਦ ਆਏ ਹੋਣਗੇ।
ਕੋਈ ਗੱਲ ਨਹੀਂ, ਫਿਰ ਮੈਂ ਤੁਹਾਨੂੰ ਕਰਕੇ ਕੋਰੀਅਰ ਦੱਸ ਦੂੰਗੀ।
ਹਾਂਜੀ, ਵੀਡੀਓ ਪੂਰੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਦੁਪੱਟਾ ਵੀ ਲੈਣਾ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਢਾਈ 300 'ਚ ਵਧੀਆ ਦੁਪੱਟਾ ਮਿਲ ਜੂਗਾ।
ਹਾਂਜੀ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਨਵੇਂ ਸੂਟ ਦੇ ਨਵੇਂ ਡਿਜ਼ਾਈਨ ਦੇ ਨਾਲ।
ਕਿਹੜੇ? ਉਹ ਫਿਰ ਜਿਹੜੀ ਤੁਸੀਂ ਕਰਾਉਣਾ।